ਗਉੜੀ। ਕਾਲ ਬੂਤ ਕੇ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼। ਕਾਮ ਸੁਆਏ ਗਜ ਬਸ ਪਰੇ, ਮਨ ਬਉਰਾ ਰੇ ਅੰਕਸ ਸਹਿਓ ਅਸੀਸ। ਬਿਖੈ ਬਾਚ ਹਰਿ ਰਾਚ ਸਮਝ ਮਨ ਬਉਰਾ ਰੇ, ਨਿਰਭੈ ਹੋਏ ਨਾ ਹਰਿ ਭਜੇ ਮਨ ਬਉਰਾ ਰੇ, ਗਹਿਓ ਨਾ ਰਾਮ ਜਹਾਜ। ਰਹਾਉ। ਮਰਕਟ ਮੁਸ਼ਟੀ ਅਨਾਜ ਕੇ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਛੂਟਨ ਕੋ ਸੰਸਾ ਪਰਿਆ ਮਨ ਬਉਰਾ ਰੇ, ਨਾਚਿਓ ਘਰ ਘਰ ਬਾਰ। ਜਿਉ ਨਲਨੀ ਸੁਅਟਾ ਗਹਿਓ ਮਨ ਬਉਰਾ ਰੇ, ਮਾਇਆ ਏ ਬਿਹਾਰ। ਜੈਸਾ ਰੰਗ ਕਸੁੰਭ ਕਾ ਮਨ ਬਉਰਾ ਰੇ, ਤਿਉ ਪਸਰਿਓ ਪਸਾਰ। ਨਾਵਨ ਕੋ ਤੀਰਥ ਘਣੇ ਮਨ ਬਉਰਾ ਰੇ, ਪੂਜਨ ਕੋ ਬਹੁ ਦੇਵ। ਕਹੋ ਕਬੀਰ ਛੂਟਨ ਨਹੀਂ ਮਨ ਬਉਰਾ ਰੇ, ਛੂਟਨ ਹਰਿ ਕੀ ਸੇਵ। ਗਉੜੀ। ਅਗਨ ਨ ਦਹੇ ਪਵਨ ਨਹੀਂ ਮਗਨੈ, ਤਸਕਰ ਨੇਰ ਨ ਆਵੈ। ਰਾਮ ਨਾਮ ਤਨ ਕਰ ਸੰਚੌਨੀ, ਸੋ ਤਨ ਕਤਹੀ ਨ ਜਾਵੈ। ਹਮਰਾ ਤਨ ਮਾਧੋ ਗੋਬਿੰਦ ਧਰਨੀ ਤਰ, ਇਹ ਸਾਰ ਤਨ ਕਹੀਐ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਰਹਾਉ। ਇਸ ਤਨ ਕਾਰਨ ਸ਼ਿਵ ਸਨਕਾਦਿਕ ਖੋਜਤ ਭਏ ਉਦਾਸੀ। ਮਨ ਮੁਕੰਦ ਜਿਹਬਾ ਨਾਰਾਇਣ, ਪਰੇ ਨ ਜਮ ਕੀ ਫਾਸੀ। ਨਿਜ ਤਨ ਗਿਆਨ ਭਗਤ ਗੁਰ ਦੀਨੀ, ਤਾਸ ਸੁਮਤ ਮਨ ਲਾਗਾ। ਜਲਤ ਅੰਬ ਥੰਬ ਮਨ ਧਾਵਤ, ਭਰਮ ਬੰਧਨ ਪਉ ਭਾਗਾ। ਕਹੈ ਕਬੀਰ ਮਦਨ ਕੇ ਮਾਤੇ, ਹਿਰਦੇ ਦੇਖ ਵਿਚਾਰੇ। ਤੁਮ ਘਰ ਲਾਖ ਕੋਟ ਸਹਿ ਹਸਤੇ, ਹਮ ਘਰ ਏਕ ਮੁਰਾਰੇ। ਗਉੜੀ। ਜਿਉ ਕਪ ਕੇ ਸਾਕਰ ਮੁਸ਼ਟ ਚਰਨਨ ਕੇ, ਲੁਬਤ ਨ ਤਿਆਗ ਦਇਓ। ਜੋ ਜੋ ਕਰਮ ਕੀਏ ਲਾਲਚ ਸਿਉ, ਤੇ ਫਿਰ ਗਰਹੇ ਪਰਿਓ।
ਭਗਤ ਬਿਨ ਬਿਰਥੇ ਜਨਮ ਗਇਓ। ਸਾਧ ਸੰਗਤ ਭਗਵਾਨ ਭਜਨ ਬਿਨ ਕਹੀ ਨ ਸੱਚ ਰਹਿਓ। ਰਹਾਉ। ਜਿਉ ਉਦਿਆਨ ਕੁਸੁਮ ਪ੍ਰਫੁੱਲਤ ਕਿਨਹਿ ਨ ਘਰਾਉ ਲਇਓ। ਤੈਸੇ ਭਰਮਤ ਅਨੇਕ ਜੋਨ ਮੈਂ ਫਿਰ ਫਿਰ ਕਾਲ ਹਇਓ। ਪਿਆ ਤਨ ਜੋਬਨ ਅਰ ਸੁਤ ਦਾਰਾ ਪੇਖਨ ਕੋ ਜੋ ਦਇਓ। ਤਿਨ ਹੀ ਮਾਹਿ ਅਟਕ ਜੋ ਉਰਜੇ ਇੰਦਰੀ ਪਰੇਰ ਲਇਓ। ਔਦ ਅਨਲ ਤਨ ਤਿਨ ਕੋ ਮੰਦਰ ਚਹੁ ਦਿਸ ਠਾਟ ਠਇਓ। ਕਹਿ ਕਬੀਰ ਭੈ ਸਾਗਰ ਤਰਨ ਕਉ ਮੈਂ ਸਤਿਗੁਰ ਓਟ ਲਹਿਓ। ਗਉੜੀ। ਪਾਨੀ ਮੈਲਾ ਮਾਟੀ ਗੋਰੀ ਇਸ ਮਾਟੀ ਕੀ ਪੁੱਤਰੀ ਜੋਰੀ। ਮੈਂ ਨਾਹੀ ਕਛ ਆਹੇ ਨ ਮੋਰਾ ਤਨ ਧਨ ਸਭ ਰਸ ਗੋਬਿੰਦ ਤੋਰਾ। ਰਹਾਉ। ਇਸ ਮਾਟੀ ਮੈਂ ਪਵਨ ਸਮਾਇਆ ਝੂਠਾ ਪਰਪੰਚ ਜੋਰ ਚਲਾਇਆ। ਕਿਨਹੂ ਲਾਖ ਪਾਂਚ ਕੀ ਜੋਰੀ ਅੰਤ ਕੀ ਬਾਰ ਗਗਰੀਆ ਫੋਰੇ। ਕਹਿ ਕਬੀਰ ਇਕ ਨੀਵ ਉਸਾਰੇ ਖਿਨ ਮਹਿ ਬਿਨਸ ਜਾਏ ਅਹੰਕਾਰੇ। ਗਉੜੀ। ਰਾਮ ਜਪੋ ਜੀ ਐਸੇ ਐਸੇ ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ ਸਭ ਪਰਵਾਰ ਚੜਾਇਆ ਬੇੜੇ। ਰਹਾਉ। ਜਾਂ ਤਿਸ ਭਾਵੇ ਤਾਂ ਹੁਕਮ ਮਨਾਵੈ ਇਸ ਬੇੜੇ ਕੋ ਪਾਰ ਲੰਘਾਵੈ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ ਚੂਕ ਗਏ ਫਿਰ ਆਵਨ ਜਾਣੇ। ਕਹੋ ਕਬੀਰ ਭਜ ਸਾਰੰਗ ਪਾਨੀ ਉਰਵਾਰ ਪਾਰ ਸਭ ਏਕੋ ਦਾਨੀ। ਗਉੜੀ ਨੌਵਾਂ। ਜੋਨ ਛਾਡ ਜੋ ਜਗ ਮੈਂ ਆਇਓ ਲਾਗਤ ਭਵਨ ਖਸਮ ਬਿਸਰਾਇਓ। ਜੀਅਰਾ ਹਰਿ ਕੇ ਗੁਣਾ ਗਾਓ। ਰਹਾਉ। ਗਰਭ ਜੋਨ ਮੈਂ ਉਰਧ ਤਪ ਕਰਤਾ ਤਉ ਜਠਰ ਅਗਨ ਮਹਿ ਰਹਤਾ। ਲੱਖ 84 ਜੋਨ ਭਰਮ ਆਇਓ ਅਬ ਕੇ ਛੁਟਕੇ ਠੌਰ ਨ ਠਾਇ। ਕਹੋ ਕਬੀਰ ਭਜ ਸਾਰੰਗ ਪਾਨੀ, ਆਵਤ ਦੇਸੇ ਜਾਤ ਨ ਜਾਨੀ। ਗਉੜੀ ਪੂਰਬੇ। ਸੁਰਗ ਬਾਸ ਨ ਬਾਂਛੀਐ, ਡਰੀਐ ਨ ਨਰਕ ਨਿਵਾਸ। ਹੋਨਾ ਹੈ ਸੋ ਹੋਈ ਹੈ, ਮਨਹਿ ਨ ਕੀਜੈ ਆਸ। ਰਮਈਆ ਗੁਣ ਗਾਈਐ, ਜਾਂ ਤੇ ਪਾਈਐ ਪਰਮ ਨਿਧਾਨ। ਰਹਾਉ। ਕਿਆ ਜਪ ਕਿਆ ਤਪ ਸੰਜਮ, ਕਿਆ ਬਰਤ ਕਿਆ ਇਸ਼ਨਾਨ। ਜਬ ਲਗ ਜੁਗਤ ਨ ਜਾਨੀਐ, ਭਾਉ ਭਗਤ ਭਗਵਾਨ। ਸੰਪੈ ਦੇਖ ਨ ਹਰਖੀਐ, ਬਿਪਤ ਦੇਖ ਨ ਰੋਏ। ਜਿਉ ਸੰਪੇ ਤਿਉ ਬਿਪਤ ਹੈ, ਬਿਧ ਨ ਰਚਿਆ ਸੋ ਹੋਏ। ਕਹੈ ਕਬੀਰ ਅਬ ਜਾਣਿਆ, ਸੰਤਨ ਹਿਰਦੈ ਮਝਾਰ। ਸੇਵਕ ਸੋ ਸੇਵਾ ਭਲੇ, ਜਿਹ ਘਟ ਬਸੇ ਮੁਰਾਰ। ਗਉੜੀ। ਰੇ ਮਨ ਤੇਰੋ ਕੋਇ ਨਹੀਂ, ਖਿੰਚ ਲਏ ਜਿਨ ਭਾਰ। ਬਿਰਖ ਬਿਸੇਰੋ ਪੰਖ ਕੋ, ਤੈਸੋ ਇਹ ਸੰਸਾਰ। ਰਾਮ ਰਸ ਪੀਆ ਰੇ, ਜਿਹ ਰਸ ਬਿਸਰ ਗਏ ਰਸ ਔਰ। ਰਹਾਉ। ਔਰ ਮੋਇ ਕਿਆ ਰੋਈਐ, ਜੋ ਆਪਾ ਥਿਰ ਨ ਰਹਾਏ। ਜੋ ਉਪਜੇ ਸੋ ਬਿਨਸ ਹੈ, ਦੁਖ ਕਰ ਰੋਵੈ ਬਿਲਾਏ। ਜਹ ਕੀ ਉਪਜੀ ਤਹ ਰਚੀ, ਪੀਵਤ ਮਰਦਨ ਲਾਗ। ਕਹੈ ਕਬੀਰ ਚਿਤ ਚੇਤਿਆ, ਰਾਮ ਸਿਮਰ ਬੈਰਾਗ। ਰਾਗ ਗਉੜੀ। ਪੰਥ ਨਿਹਾਰੇ ਕਾਮਨੀ, ਲੋਚਨ ਪਰੀ ਲੇਉ ਸਾਸਾ। ਉਰ ਨ ਪੀਜੇ ਪਗ ਨ ਖਿਸੈ, ਹਰ ਦਰਸ਼ਨ ਕੀ ਆਸਾ। ਉਡੋ ਨ ਕਾਗਾ ਕਾਰੇ, ਬੇਗਮ ਲੀਜੈ ਆਪਣੇ RAM ਪਿਆਰੇ। ਰਹਾਉ। ਕਹਿ ਕਬੀਰ ਜੀਵਨ ਪਦ ਕਾਰਨ, ਹਰਿ ਕੀ ਭਗਤ ਕਰੀਜੈ। ਏਕ ਆਧਾਰ ਨਾਮ ਨਰਾਇਣ, ਰਸਨਾ ਰਾਮ ਰਵੀਜੈ। ਰਾਗ ਗਉੜੀ ਗਿਆਰਾਂ। ਆਸ ਪਾਸ ਘਨ ਤੁਲਸੀ ਕਾ ਬਿਰਵਾ, ਮਾਝ ਬਨਾ ਰਸ ਗਾਉ ਰੇ। ਊਆ ਕਸ ਰੂਪ ਦੇਖ ਮੋਹਿ ਗੁਆਰਨ, ਮੋ ਕਉ ਛੋਡ ਨ ਆਓ ਨ ਜਾਹੂ ਰੇ। ਤੋਹਿ ਚਰਨ ਮਨ ਲਾਗੋ ਸਾਰੰਗ ਧਰ, ਸੋ ਮਿਲੇ ਜੋ ਬਟ ਭਾਗੋ। ਰਹਾਉ। ਬਿਦਰਾਬਨ ਬਿਦਰਾਬਨ ਮਨ ਹਰਨ ਮਨੋਹਰ, ਕ੍ਰਿਸ਼ਨ ਚਰਾਵਤ ਗਾਊ ਰੇ। ਜਾ ਕਾ ਠਾਕੁਰ ਤੁਹੀ ਸਾਰੰਗ ਧਰ, ਮੋਹਿ ਕਬੀਰਾ ਨਾਉ ਰੇ। ਗਉੜੀ ਪੂਰਬੀ। ਵਿਪੁਲ ਬਸਤਰ ਕੇਤੇ ਹੈ ਪਹਿਰੇ, ਕਿਆ ਬਨ ਮਧੇ ਬਾਸਾ। ਕਹਾਂ ਪਿਆ ਨਰ ਦੇਵਾ ਧੋਖੇ, ਕਿਆ ਜਲ ਬੋਰਿਓ ਗਿਆਤਾ। ਜੀਅਰੇ ਜਾਹੇਗਾ ਮੈਂ ਜਾਨਾ, ਅਬਗਤ ਸਮਝ ਇਆਨਾ। ਜਤ ਜਤ ਦੇਖੋ ਬਹੁਰ ਨ ਪੇਖੋ, ਸੰਗ ਮਾਇਆ ਲਪਟਾਨਾ। ਰਹਾਉ। ਗਿਆਨੀ ਧਿਆਨੀ ਬਹੁ ਉਪਦੇਸ਼ੀ, ਇਹ ਜਗ ਸਗਲੋ ਤੰਦਾ। ਕਹੇ ਕਬੀਰ ਇਕ ਰਾਮ ਨਾਮ ਬਿਨ, ਆ ਜਗ ਮਾਇਆ ਅੰਧਾ। ਗਉੜੀ। ਮਨ ਰੇ ਛੱਡ ਭਰਮ ਪ੍ਰਗਟ ਹੋਇ ਨਾਚੋ, ਆ ਮਾਇਆ ਕੇ ਡਾਂਡੇ। ਸੂਰ ਕੇ ਸਨਮੁਖ ਰਨ ਤੇ ਡਰਪੈ, ਸਤੀ ਕੈ ਸਾਚੇ ਭਾਂਡੇ। ਡਗਮਗ ਛਾਡ ਰੇ ਮਨ ਬਉਰਾ, ਅਬ ਤੋ ਜਰੇ ਮਰੇ ਸਿਧ ਪਾਈਐ, ਲੀਨੋ ਹਾਥ ਸੰਧੌਰਾ। ਰਹਾਉ। ਕਾਮ ਕ੍ਰੋਧ ਮਾਇਆ ਕੇ ਲੀਨੇ, ਇਆ ਬਿਧ ਜਗਤ ਬਿਗੋਤਾ। ਕਹੈ ਕਬੀਰ ਰਾਜਾ ਰਾਮ ਨ ਛੋਡੋ, ਸਗਲ ਊਚ ਤੇ ਊਚਾ। ਗਉੜੀ। ਫੁਰਮਾਨ ਤੇਰਾ ਸਿਰੈ ਊਪਰ, ਫਿਰ ਨ ਕਰਤ ਵਿਚਾਰ। ਤੁਹੀ ਦਰਿਆ ਤੁਹੀ ਕਰੀਆ, ਤੁਝੇ ਤੈ ਨਿਸਤਾਰ। ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ ਤਰੋ ਕੈ ਪਿਆਰ। ਰਹਾਉ। ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਈ ਹੈ ਨਾਰ।
ਕਹੈ ਕਬੀਰ ਗੁਲਾਮ ਕਰ ਕੈ ਜਿਆਏ ਭਾਵੇਂ ਮਾਰ। ਗਉੜੇ। ਲੱਖ 84 ਜੀ ਜੋਨ ਮਹਿ ਪਰਮਤ ਨੰਦ ਬਹੁ ਥਾਕੋ ਰੇ। ਭਗਤ ਹੇਤ ਅਵਤਾਰ ਲਿਓ ਹੈ ਭਾਗ ਬਡੋ ਬਪੁਰਾ ਕੋ ਰੇ। ਤੁਮ ਜੋ ਕਹਿਤ ਹਉ ਨੰਦ ਕੋ ਨੰਦਨ, ਨੰਦ ਸੁਨੰਦਨ ਕਾ ਕੋ ਰੇ। ਤਰਨ ਆਕਾਸ਼ ਦਸੋ ਦਿਸ ਨਾਹੀ, ਤਬ ਇਹ ਨੰਦ ਕਹਾਂ ਥੋਰੇ। ਰਹਾਉ। ਸੰਕਟ ਨਹੀਂ ਪਰੇ ਜੋਨ ਨਹੀਂ ਆਵੈ, ਨਾਮ ਨਿਰੰਜਨ ਜਾ ਕੋ ਰੇ। ਕਬੀਰ ਕੋ ਸੁਆਮੀ ਐਸੋ ਠਾਕੁਰ, ਜਾ ਕੈ ਮਾਈ ਨ ਬਾਪੋ ਰੇ। ਗਉੜੇ। ਨਿੰਦਉ ਨਿੰਦਉ ਮੋ ਕਉ ਲੋਗ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ। ਨਿੰਦਾ ਬਾਪ ਨਿੰਦਾ ਮਹਤਾਰੀ। ਰਹਾਉ। ਨਿੰਦਾ ਹੋਏ ਤਾਂ ਬਕੁੰਠ ਜਾਈਐ, ਨਾਮ ਪਦਾਰਥ ਮਨਿ ਬਸਾਈਐ। ਹਿਰਦੈ ਸੁਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਧੋਏ। ਨਿੰਦਾ ਕਰੇ ਸੋ ਹਮਰਾ ਮੀਤ, ਨਿੰਦਕ ਮੈ ਹਮਾਰਾ ਚੀਤ। ਨਿੰਦਕ ਸੋ ਜੋ ਨਿੰਦਾ ਹੋਰੈ, ਹਮਰਾ ਜੀਵਨ ਨਿੰਦਕ ਲੋਰੈ। ਨਿੰਦਾ ਹਮਰੀ ਪ੍ਰੇਮ ਪਿਆਰ, ਨਿੰਦਾ ਹਮਰਾ ਕਰੇ ਉਧਾਰ। ਜਨ ਕਬੀਰ ਕਉ ਨਿੰਦਾ ਸਾਰ, ਨਿੰਦਕ ਡੂਬਾ ਹਮ ਉਤਰੇ ਪਾਰ। ਰਾਜਾ ਰਾਮ ਤੂੰ ਐਸਾ ਨਿਰਭਉ, ਤਰਨ ਤਾਰਨ ਰਾਮ ਰਾਇਆ। ਰਹਾਉ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੁਮ ਹੋ ਹਮ ਨਾਹੀ। ਅਬ ਹਮ ਤੁਮ ਏਕ ਭਏ ਹੈ, ਏਕੈ ਦੇਖਤ ਮਨ ਪਤਿਆਹੀ। ਜਬ ਬੁੱਧ ਹੋਤੀ ਤਬ ਬਲ ਕੈਸਾ, ਅਬ ਬੁੱਧ ਬਲ ਨ ਖਟਾਈ।
ਕਹਿ ਕਬੀਰ ਬੁੱਧ ਹਰਿ ਲਈ ਮੇਰੀ, ਬੁੱਧ ਬਦਲੀ ਸਿੱਧ ਪਾਈ। ਗਉੜੀ। ਖਟ ਨੇਮ ਕਰ ਕੋਠੜੀ ਬਾਂਧੀ, ਬਸਤ ਅਨੂਪ ਬੀਚ ਪਾਈ। ਕੁੰਜੀ ਕੁਲਫ ਪ੍ਰਾਨ ਕਰ ਰਾਖੇ, ਕਰਤੇ ਬਾਰ ਨ ਲਾਈ। ਅਬ ਮਨ ਜਾਗਤ ਰਹੋ ਰੇ ਭਾਈ, ਗਾਫਲ ਹੋਇ ਕੈ ਜਨਮ ਗਵਾਇਓ, ਚੋਰ ਮੁਸੈ ਘਰ ਜਾਈ। ਰਹਾਉ। ਪੰਚ ਪਹਰੂਆ ਦਰ ਮਹਿ ਰਹਤੇ, ਤਿਨ ਕਾ ਨਹੀਂ ਪਤਿਆਰਾ। ਚੇਤ ਸੁਚੇਤ ਚਿਤ ਹੋਇ ਰਹੋ, ਤਉ ਲੈ ਪਰਗਾਸ ਉਜਾਰਾ। ਨਉ ਕਰ ਦੇਖ ਜੋ ਕਾਮਨ ਭੂਲੀ, ਬਸਤ ਅਨੂਪ ਨ ਪਾਈ। ਕਹਿਤ ਕਬੀਰ ਨਵੈ ਘਰ ਮੂਸੇ, ਦਸਵੇਂ ਤਤ ਸਮਾਈ। ਗਉੜੀ। ਮਾਈ ਮੋਹਿ ਅਵਰ ਨ ਜਾਣਿਓ ਆਨਾਨਾ। ਸ਼ਿਵ ਸਨਕਾਦ ਜਾਸ ਗੁਣ ਗਾਵੇ, ਤਾਸ ਬਸੇ ਮੋਰੇ ਪਰਨਾਨਾ। ਰਹਾਉ। ਹਿਰਦੇ ਪ੍ਰਗਾਸ ਗਿਆਨ ਗੁਰ ਗੰਮਤ, ਗਗਨ ਮੰਡਲ ਮੈਂ ਧਿਆਨਾਨਾ। ਬਿਖੈ ਰੋਗ ਪੈ ਬੰਧਨ ਭਾਗੇ, ਮਨ ਨਿਜ ਘਰ ਸੁਖ ਜਾਨਾਨਾ। ਏਕ ਸੁਮਤ ਰਤ ਜਾਨ ਮਾਨ ਪ੍ਰਭ, ਦੂਸਰ ਮਨੇ ਨਾ ਆਨਾਨਾ। ਚੰਦਨ ਬਾਸ ਭਏ ਮਨ ਬਾਸਨ, ਤਿਆਗ ਘਟਿਓ ਅਭਿਮਾਨਨ। ਜੋ ਜਨ ਗਾਇ ਧਿਆਏ ਜਸ ਠਾਕੁਰ, ਤਾਸ ਪ੍ਰਭੂ ਹੈ ਥਾਨਾਨਾ। ਤਿਹ ਬਡ ਭਾਗ ਬਸਿਓ ਮਨ ਜਾ ਕੇ, ਕਰਮ ਪ੍ਰਧਾਨ ਮਥਾਨਾਨਾ। ਕਾਟ ਸਕਤ ਸਿਵ ਸਹਿਜ ਪ੍ਰਗਾਸਿਓ, ਏਕਾ ਏਕ ਸਮਾਨਾਨਾ। ਕਹਿ ਕਬੀਰ ਗੁਰ ਭੇਟ ਮਹਾ ਸੁਖ, ਭਰਮਤ ਰਹੇ ਮਨ ਮਾਨਾਨਾ।